ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਮੋਦਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਇੱਕ ਗੱਭਣ ਆ, ਇੱਕ ਸੂਈ ਆ ਬੱਚੇ ਵਾਲੀ ਤੇ ਇੱਕ ਤੋਕੜ ਆ। ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜੋ ਵੀ ਆ ਇੱਥੋਂ ਹੀ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਤੇ ਬਾਕੀ ਇਹ ਆ ਵੀ ਸਾਡੀ ਬੇਨਤੀ ਵੀ ਜ਼ਰੂਰ ਸੁਣਿਆ ਕਰੋ ਤੇ ਇਹਨੂੰ ਵੀ ਜ਼ਰੂਰ ਧਿਆਨ 'ਚ ਲਿਆਇਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ, ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ, ਚਲੋ ਕਿਰਪਾ ਹੀ ਚਾਹੀਦੀ ਆ। ਗਾਵਾਂ ਦੇ ਤੁਸੀਂ ਕਹਿੰਦੇ ਸੀ ਪੰਜ ਆ।
ਹਾਂਜੀ, ਹੋਰ ਸੁਣਾਓ? ਹਾਂਜੀ, ਪੰਜ ਹੀ, ਇੱਕ ਕੱਲ ਵੇਗੀ ਸੀ ਤੇ ਇੱਕ ਉਹ ਵੀ ਵੇਗੀ ਜੇ ਤੁਹਾਡੇ ਗਾੜੀ ਗਾੜੀ, ਉਹ ਹੁਣੇ ਫੋਨ ਆਉਣ ਡਿਆ ਸੀ ਵੀਰ ਦਾ, ਉਹ ਲਦਾ ਦੇਣੀ ਹੁਣੇ, ਤੇ ਆਹ ਤਿੰਨ ਰਹਿ ਗਈਆਂ ਜੀ।
ਅੱਛਾ ਅੱਛਾ, ਠੀਕ, ਤਿੰਨ ਰਹਿ ਗਈਆਂ ਨਾ ਹੁਣ।
ਹਾਂਜੀ।
ਚਲੋ ਨਾਮ ਦੱਸ ਦਿਓ ਆਪਣਾ ਇੱਕ ਵਾਰੀ।
ਨਾਮ ਵੀਰ ਜੀ ਗੁਰਦੇਵ ਸਿੰਘ ਜੀ, ਪਿੰਡ ਦਮੋਦਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਘਣੀਏ ਤੋਂ, ਦਾਲਮ ਤੋਂ, ਅਲੀਵਾਲ ਤੋਂ ਤੇ ਇੱਧਰ ਚਾਰ ਚਫੇਰੋਂ ਵਿਚਕਾਰ ਪਿੰਡ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਬਿਆਸੀ ਛੇ ਪੰਤਾਲੀ ਚੌਵੀ ਪੰਜ ਸੌ ਚਾਰ ਹੈ ਜੀ।
ਠੀਕ ਆ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗੱਭਣ ਆ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਪਹਿਲੇ ਸੂਏ ਦੰਦ ਸੀ ਵੀ ਦਿੱਤਾ ਜੀ ਇਹਨੇ ਕੋਈ ਚੌਦਾਂ ਪੰਦਰਾਂ ਕਿਲੋ, ਬਾਕੀ ਯਾਦ ਕਰਦੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਅੱਛਾ, ਤਿਆਰ ਕੀ ਕਿੰਨਾ ਕਰੀ ਜਾਊਗੀ?
ਚਲੋ ਜ਼ਿਆਦਾ ਨਹੀਂ ਤੇ ਇੰਨਾ ਤਾਂ ਕਰੇਗੀ, ਪੰਦਰਾਂ ਸੋਲਾਂ ਤਾਂ ਕਰੇਗੀ ਫਿਰ ਵੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਹ ਮਤਲਬ ਵੀ ਦਸ ਤੋਂ ਪੰਦਰਾਂ ਦਿਨ ਅਜੇ ਕੱਚੀ ਹੈ।
ਠੀਕ ਆ, ਅਜੇ ਦਸ ਪੰਦਰਾਂ ਦਿਨ ਜਿਹੜੇ ਕਹਿੰਦੇ ਵੀ ਇਹਨੇ ਲੈ ਜਾਣੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਉਸ ਤਰ੍ਹਾਂ ਇਹ ਵੀ ਕੱਦ ਵਜਨ 'ਚ ਚੰਗੀ ਆ, ਜੇ ਥੱਲਿਓਂ ਚੰਗੀ ਭਰੂਗੀ। ਅਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ। ਆ ਜਾਓ, ਲੈ ਆਓ ਜੀ।
ਅਜੇ ਬਿਲਕੁਲ ਕਾਲਾ ਚੰਦ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਵੀਰ ਜੀ, ਵੀਡੀਓ ਬਣਾਉਣੇ ਆ, ਬਣਾ ਕੇ ਨਾ ਲਗਾ ਦਿੰਦੇ ਗਾਈ। ਹਾਂਜੀ ਹਾਂਜੀ, ਗਾਈ ਨਾ ਵੀਡੀਓ ਦੇਈ ਸਾਨੂੰ ਤੇ ਵੀਡੀਓ ਬਣਾ ਕੇ ਤੇ ਲਗਾ ਦਿੰਦੇ।
ਤੇ ਆਹ ਥਾਣੇ ਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ। ਬਾਕੀ ਥਾਣੇ ਆ ਵੀ ਥਣ ਪ੍ਰੋਪਰ ਹੱਥ ਚ ਆਉਣ ਵਾਲਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤਿਆਰ ਹੋ ਕੇ ਹਵਾਨਾ ਚੰਗਾ ਭਰੂਗੀ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀ ਜੀ ਇਹਦਾ ਫੋਨ ਤੇ ਕਰ ਲਈਏ।
ਅੱਛਾ, ਇਹਦਾ ਫੋਨ ਤੇ ਕਰ ਲੋਗੇ।
ਹਾਂਜੀ, ਫੋਨ ਤੇ ਕਰ ਲਈਏ, ਜਾਇਜ਼ ਹੀ ਕਰ ਦਾਂਗੇ, ਕੋਈ ਨਹੀਂ। ਇਹ ਦੂਜੇ ਸੂਏ ਸੁਣੀ ਜੇ ਵੈਸੇ, ਬਾਕੀ ਆਪਣੀ ਹਿਸਾਬ ਲਾ ਲੇ ਕੋਈ, ਦੂਜੇ ਲਾ ਲੇ, ਤੀਜੇ ਲਾ ਲੇ, ਸਾਨੂੰ ਦੂਜਾ ਹੀ ਦੱਸਿਆ ਘਰ ਵਾਲਿਆਂ ਨੇ।
ਇਹ ਆ ਵੀ ਸਾਂਭ ਛੱਡ ਕੇ ਦੇ ਦੋਗੇ ਹੁਣ? ਤੇ ਹੁਣ ਸਾਂਭ ਛੱਡ ਕੇ ਦੇ ਦੋਗੇ ਹਨਾ?
ਹਾਂਜੀ, ਸ਼ਾਮ ਛੱਡ ਕੇ ਦੇ ਦਾਂਗੇ। ਤੇ ਬਾਕੀ ਵੀਰ ਜੀ ਉਹਦਾ ਇੱਕ ਨਹੁੰ ਥੋੜਾ ਜਿਹਾ ਬਣਨ ਵਾਲਾ ਜੇ, ਕੋਈ ਉਦਾਂ ਤੰਗੀ ਪਰੇਸ਼ਾਨੀ ਕੋਈ ਨਹੀਂ ਵੈਸੇ।
ਤੇ ਹੁਣ ਆ ਜਿਹੜੇ, ਅੱਛਾ ਮਗਰਲਾ, ਠੀਕ ਆ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ
ਤੇ ਆਹ ਬੱਚੇ ਵਾਲੀ ਜੇ?
ਹਾਂਜੀ, ਇਹ ਬੱਚੇ ਵਾਲੀ ਜੀ।
ਠੀਕ ਹੈ ਜੀ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਵੇਖ ਲਓ ਜੀ, ਕੋਈ ਪੰਜੀ ਦਿਨ ਲਾ ਲਓ, ਮਹੀਨਾ ਲਾ ਲਓ, ਪੱਠਿਆਂ ਨੂੰ ਮੂੰਹ ਮੰਡਾ ਪਿਆ ਹੁਣ ਜਵਾਕ।
ਠੀਕ ਹੈ, ਮਹੀਨੇ ਦੇ ਲਾਗੇ ਦਾ ਬੱਚਾ ਹੈਗਾ।
ਬਾਕੀ ਵੀਰ ਜੀ ਇਹ ਦੱਸਦੀ, ਇੱਕ ਗੱਲ ਦੱਸਦੀ ਇਹਦੀ ਵੀ ਇਹ ਸੀਸੀ ਤੇ ਲਾਇਆ ਜੇ ਘਰ ਵਾਲਿਆਂ ਨੇ ਬੋਤਲ ਤੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹ ਵੱਛਾ ਹੀ ਕਹਿੰਦਾ ਆਂਦੇ ਵੀ ਵੱਛਾ ਮੁੜ ਕੇ ਕੀ ਪਤਾ ਕਿਸੇ ਨੇ ਰੱਖਣਾ ਹੁੰਦਾ ਕਿ ਨਹੀਂ, ਪਾਲਦਾ ਤਾਂ ਕੋਈ ਹੈ ਨਹੀਂ ਆ।
ਠੀਕ ਹੈ।
ਹਾਂਜੀ, ਦੁੱਧ ਇਹਦੇ ਕੋਲ ਵਿਖਾਵੇ ਵਾਲਾ ਗਿਆਰਾਂ ਕਿਲੋ, ਉਦਾਂ ਪੱਕਾ ਜਿਹੜਾ ਦਸ ਕਿਲੋ ਜੀ।
ਤੇ ਦੁੱਧ ਕਿੰਨਾ ਗਾਂ ਦੇ ਕੋਲ? ਤੋਰ ਦੋ ਫਿਰ ਇਹਨੂੰ।
ਤੇ ਕਈ ਵੀਰ ਵੀਰ ਜੀ ਫੋਨ ਲਾ ਕੇ ਪੁੱਛਦੇ ਆ ਵੀ ਦੁੱਧ ਕਿੰਨਾ ਵਾ।
ਹਾਂਜੀ।
ਦੁਬਾਰਾ ਇਹ ਜਿਹੜਾ ਵੇਖੋ, ਹਰ ਇੱਕ ਨੇ ਆਪਣਾ ਆਪਣਾ ਮਾਲ ਦਾ ਦੱਸਣਾ ਹੁੰਦਾ ਜੀ।
ਅੱਛਾ। ਹਾਂਜੀ।
ਤੇ ਮੈਂ ਅਸੀਂ ਜਿਹੜਾ ਮੈਂ ਅਸੀਂ ਦੱਸ ਦਾਂਗੇ ਨਾ ਕਿ ਸਾਡੇ ਕੋਲ ਜਿੰਨਾ ਓਨਾ ਪੱਕਾ ਹੀ ਹੈ। ਕੋਈ ਸਾਈ ਕਰੇ, ਕੋਈ ਵੀ ਕਰੇ, ਰੇਟ ਜੇ ਘੱਟ ਹੋਵੇ ਨਿਕਲੇ ਤੇ ਸਾਡਾ ਮਾਲ।
ਅੱਛਾ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਜੋ ਅਸੀਂ ਦੱਸ ਦਾਂਗੇ ਦੁੱਧ ਦਾ, ਉਹ ਦੁੱਧ ਓਨਾ ਹੀ ਹੋਏਗਾ। ਇਹਨੂੰ ਨਾ ਨਾ ਵੱਛੇ ਦੇ ਕਰਕੇ ਘਰ ਵਾਲਿਆਂ ਨੇ ਬੋਤਲ ਤੇ ਲਾਤਾ ਵੀ।
ਠੀਕ ਹੈ।
ਹਾਂਜੀ ਹਾਂਜੀ
ਥੋੜਾ ਡਰਦੀ ਡਰਦੀ ਆ।
ਹਾਂਜੀ, ਡਰਦੀ ਉਦਾਂ ਕੋਈ ਗੱਲ ਹੀ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋਲੋ, ਬੰਨ ਲਓ ਭਾਵੇਂ। ਹਾਂਜੀ, ਠੰਡੀਆਂ ਠੰਡੀਆਂ, ਸਾਰੇ ਜਾਨਵਰ ਜਿੰਨੇ ਵੀ ਆ ਸਾਰੇ ਠੰਡੇ, ਜਿੱਥੇ ਮਰਜ਼ੀ ਖਲੋ ਕੇ ਚਲੋ।
ਉਸ ਤਰ੍ਹਾਂ ਠੰਡੀ ਧੀਰੀ ਆ, ਪਰ ਇਹ ਆ ਵੀ ਚਲੋ ਡਰ ਜਾਂਦੀ ਆ। ਠੀਕ ਹੈ। ਇੱਕ ਆਹ ਜਿਹੜੀ ਗਾਂ ਵੀ ਪਾਉਣੀ ਸੀ, ਹੁਣ ਤੋਂ ਪਹਿਲਾਂ ਵਿਕੀ ਆ ਉੱਤੋਂ। ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਦਸ ਲੀਟਰ ਪੱਕਾ ਹੈਗਾ।
ਪੱਕਾ ਜੀ, ਜਿਹੜਾ ਚਵਾ ਦੇਣਾ ਅਸੀਂ ਦੁੱਧ, ਉਹ ਪੱਕਾ ਦੁੱਧ ਦੱਸਿਆ ਜੀ। ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਚਾਲੀ ਕਰ ਦਈਏ,
ਨਹੀਂ, ਚਾਲੀ ਤੇ ਥੋੜਾ ਜ਼ਿਆਦਾ ਹੋ ਜਾਣਾ ਜੇ।
ਹੁਣ ਬਾਜ਼ਾਰ ਥੋੜਾ ਤੇਜ਼ ਆ,
ਉਹ ਤੇ ਚਲੋ ਗੱਲ ਸਹੀ, ਜਾਇਜ਼ ਜਿਹਾ ਕਰ ਦੋ ਫਿਰ।
ਜਾਇਜ਼ ਕਰਾ ਲਓ ਫਿਰ ਜਿੰਨਾ ਕੁ ਕਰਾਉਣਾ ਕਰ ਦੋ।
ਇੱਕੋ ਗੱਲ ਕਰ ਦਈਏ ਫਿਰ, ਕੋਈ ਪੈਂਤੀ ਛੱਤੀ ਦੇ ਲਾਗੇ ਬੰਨੇ ਦੇ ਦਈਏ ਫਿਰ।
ਕੋਈ ਨਹੀਂ, ਛੱਤੀ ਹਜ਼ਾਰ ਦੀ ਦੇ ਦਈਏ ਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਕਰ ਦੋਗੇ ਹੋਰ।
ਹਾਂਜੀ, ਛੱਤੀ ਦੀ ਦੇ ਦਾਂਗੇ। ਹਾਂਜੀ, ਮੌਕੇ ਤੇ ਮਾਣ ਤਾਣ ਹੋ ਜੂ। ਬਾਕੀ ਇੱਕ ਗੱਲ ਹੋ ਰਿਹਾ, ਜਿੰਨਾ ਦੁੱਧ ਦੱਸਿਆ ਪੱਕਾ ਓਨਾ ਹੀ ਹੋਊਗਾ।
ਠੀਕ ਆ।
ਜਿਹੜੇ ਵੀਰ ਨੇ ਸਾਈ ਪਾ ਕੇ ਆਉਣਾ ਵਾ, ਜੇ ਉਹਦੇ ਨਾ ਪਸੰਦ ਆਵੇ, ਜੇ ਝੂਠ ਨਿਕਲੇ, ਉਹਨੂੰ ਤੇਲ ਖਰਚਾ ਤੇਲ ਖਰਚਾ ਮੈਂ ਦਊਂਗਾ ਤੇ ਆਪਣੀ ਸਾਈ ਵੀ ਵਾਪਸ ਲੈ ਜੇ ਨਾਲ।
ਹਾਂਜੀ ਹਾਂਜੀ। ਠੀਕ ਆ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆ ਜਿਹੜੀ ਬੱਚੇ ਤੋਂ ਬਿਨਾਂ ਹੀ?
ਇਹ ਤੋਕੜੀ ਜੀ, ਇਹ ਬੱਚੇ ਤੋਂ ਬਿਨਾਂ ਜੀ।
ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਪੱਕਾ ਦੁੱਧ ਛੇ ਕਿਲੋ ਜੀ।
ਤੋਰ ਤੋਂ ਫਿਰ।
ਇਹ ਨੁਹਾਈ ਧਵਾਈ ਨਹੀਂ ਗਈ ਆਪਣੀ, ਠੰਡੀ ਵਸੀ ਇਹ ਵੀ।
ਠੀਕ ਹੈ।
ਹਾਂਜੀ, ਠੰਡੀਆਂ ਠੰਡੀਆਂ ਜੀ, ਜਿੰਨੇ ਵੀ ਪਸ਼ੂ ਸਾਰੇ ਠੰਡੇ ਆ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਭਾਵੇਂ, ਠੰਡੇ।
ਉਸ ਤਰ੍ਹਾਂ ਠੰਡੀ ਧੀਰੀ ਹੈ ਵੀ ਕਹਿੰਦੇ। ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਉਹ ਤਾਂ ਥੋੜੇ ਕਾਲੇ ਆ ਇੱਧਰ ਪੱਠੇ ਦਿੱਤੇ ਲੋ।
ਦੁੱਧ ਜਿਹੜਾ ਕਹਿੰਦੇ ਵੀ ਛੇ ਕਿੱਲੋ ਹੈਗਾ ਇਹਦੇ ਕੋਲ।
ਪੱਕਾ ਛੇ ਕਿਲੋ ਹੈ।
ਤੇ ਇਹਦਾ ਮੁੱਲ ਫਿਰ?
ਮੁੱਲ ਵੱਛੀ ਬੜੀ ਵਧੀਆ ਜੀ, ਠੰਡੀ ਸੀਲ ਜੇ।
ਹਾਂਜੀ, ਕਰ ਦਿਓ ਆਪ ਹੀ,
ਤੁਸੀਂ ਕਰਾ ਲਓ ਅੱਜ ਜੋ ਕਰਾਉਣਾ ਕਰ ਦਈਏ ਵੀਹ ਕੁ, ਵੱਛੀ ਬੜੀ ਵਧੀਆ ਜੀ।
ਕਰ ਦਿਓ ਕੋਈ ਛੋਟ ਛਾੜ ਵਿੱਚ ਹੋਰ।
ਕਰਾ ਲਓ ਜਿੰਨੀ ਕਰਾਉਣੀ ਵੀਰ ਜੀ।
ਸੋਲਾਂ ਹਜ਼ਾਰ ਦੀ ਦੇ ਦਈਏ।
ਚਲੋ ਸੋਲਾਂ ਦੀ ਦੇ ਦਾਂਗੇ, ਜੇ ਕੋਈ ਵੀਰ ਸਾਈ ਪਾ ਕੇ ਇੱਥੇ ਆਊ ਪੰਜ ਸੌ ਰੁਪਈਆ ਦਾ ਮਾਨਤਾਨ ਹੋਰ ਕਰਾਂਗੇ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਜਿਹੜਾ ਇੱਥੇ ਚਵਾਉਣ ਆਊਗਾ, ਜੇ ਦੋ ਟਾਈਮ ਚਵਾਊਗਾ ਨਾ ਕੋਈ ਵੀ ਡੰਗਰ ਚੈੱਕ ਪਾਸ ਵਾਲੀ ਵੀ, ਤੇ ਉਹਦਾ ਮਾਨ ਸਤਿਕਾਰ ਜਿਹੜਾ ਵਾ ਇੱਥੇ ਆਉਣ ਤੇ ਹੋਰ ਹੋ ਜਾਊਗਾ।
ਹਾਂਜੀ,
ਤੇ ਸੱਜੇ ਦੋ ਤਿੰਨ ਟਾਈਮ ਤਸੱਲੀ ਕਰਕੇ ਖੜੂਗਾ, ਉਹਨੂੰ ਪੰਜ ਸੌ ਰੁਪਈਆ ਹੋਰ ਛੱਡ ਦਾਂਗੇ।
ਠੀਕ ਹੈ ਜੀ, ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਤਿੰਨਾਂ ਡੰਗਰਾਂ ਨੂੰ।
ਹੋਰ ਕੁਛ ਕਹਿਣਾ ਫਿਰ?
ਬਾਅ ਜੀ ਤਸੱਲੀ ਕਰੋ।
ਤੇ ਬਾਕੀ ਇਹ ਆ ਵੀ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ।